ਦੇਖੋ ਜੀ, ਕਹਿੰਦੇ ਦੁਨੀਆ ਵਿੱਚ ਆਪਣਾਪਣ ਤਾਂ ਸਭ ਜਤਾਉਂਦੇ ਨੇ, ਦੁਨੀਆ ਵਿੱਚ ਆਪਣਾਪਣ ਤਾਂ ਸਭ ਜਤਾਉਂਦੇ ਨੇ, ਆਪਣਾ ਕੌਣ ਹੈ ਉਹ ਵਕਤ ਦੱਸਦਾ ਹੈ। ਕਈ ਵਾਰ ਆਪਾਂ ਨੂੰ, ਜਦੋਂ ਆਪਾਂ ਪੂਰੇ ਚਹਿਲਾਂ ਮਹਿਲਾਂ 'ਚ ਹੁੰਨੇ ਆ, ਆਪਾਂ ਨੂੰ ਐਂ ਲੱਗਦਾ ਵੀ ਉਹ ਵੀ ਮੇਰਾ ਹੈ, ਉਹ ਵੀ ਮੇਰਾ ਹੈ, ਹਰੇਕ ਹੁੰਦਾ ਵੀ ਸਾਡੇ ਬਹੁਤ ਕਰੀਬ ਹੈ। ਪਰ ਜਦੋਂ ਸਾਡੇ ਤੇ ਕੋਈ ਵਕਤ ਪੈਂਦਾ ਹੈ, ਅਸਲ 'ਚ ਤਾਂ ਜਦ ਪਤਾ ਲੱਗਦਾ ਹੈ ਬਈ ਜਿਹੜੇ ਇਹ ਮੱਖੀਆਂ ਵਾਂਗੂ ਆਲੇ ਦੁਆਲੇ ਫਿਰਦੇ ਤੇ, ਜਿਹੜੇ ਮੇਰਾ ਮੇਰਾ ਕਹਿੰਦੇ ਫਿਰਦੇ ਤੇ, ਵਕਤ 'ਚ ਮਾੜੇ 'ਚ ਪਤਾ ਲੱਗਦਾ ਹੈ ਵੀ ਕੌਣ ਆਪਣਾ ਹੈ, ਕੌਣ ਖੜਦਾ ਹੈ, ਕੌਣ ਕਹਿੰਦਾ ਮੈਂ ਹੈਗਾ, ਤੂੰ ਟੈਨਸ਼ਨ ਨਾ ਲੈ। ਹੈਗੇ ਆ ਨਾ ਅਸੀਂ? ਨਹੀਂ ਕਹਿੰਦਾ ਕੋਈ, ਨਹੀਂ ਕਹਿੰਦਾ। ਮਾੜੇ ਵਕਤ 'ਚ ਤਾਂ ਇੱਥੇ ਥਾਈਂ ਦੇਖਿਆ, ਮਾੜੇ ਵਕਤ 'ਚ ਲੋਕਾਂ ਨੂੰ ਤੁਹਾਡਾ ਸਿਰ ਭੰਨਣ ਦਾ ਟਾਈਮ ਮਿਲਦਾ ਹੈ। ਮਾੜੇ ਵਕਤ 'ਚ ਲੋਕ ਸਾਨੂੰ ਜਲੀਲ ਕਰਦੇ ਆ, ਤੁਹਮਤਾਂ ਲਾਉਂਦੇ ਆ। ਲੋਕ ਕਹਿੰਦੇ ਆ ਵੀ ਹੁਣ ਗਿਰ ਗਿਆ, ਕਿਤੇ ਉੱਠ ਨਾ ਖੜ੍ਹੇ। ਸੋ ਉਹੀ ਗੱਲ ਆ, ਆਪਣੇ ਹੀ ਡੋਲਿਆਂ 'ਚ ਜਾਨ ਰੱਖਿਆ ਕਰੋ, ਇੱਥੇ ਕੋਈ ਕਿਸੇ ਦਾ ਨਹੀਂ।